ਇਹੀ ਗੱਲ ਹੋਈ ਸਾਹਿਬ ਸੰਗੇਜੀ ਜਿਸ ਵਕਤ ਅੰਗਰੇਜ਼ ਆਏ ਹਨ ਉਸ ਵਕਤ ਅੰਗਰੇਜ਼ਾਂ ਨੇ ਮਹਾਰਾਜ ਜੀਸ ਨੂੰ ਕਿਹਾ ਕਿ ਅਸੀਂ ਉਹ ਗੁਰਦੁਆਰਾ ਬਣਾਉਣਾ ਹੈ ਮਹਾਰਾਜ ਨੇ ਕਿਹਾ ਗੁਲਾਂ ਕਿਹੜੀਆਂ ਰਹਿਣੀਆਂ ਕਿਸੇ ਦੀਆਂ ਤੁਹਾਨੂੰ ਮੈਂ ਕਿਉਂ ਸੇਵਾ ਕਰਾਵਾਂ ਮੈਂ ਜਿੱਥੇ ਹੋਰ ਗੁਰਦੁਆਰਿਆਂ ਦੀ ਸੇਵਾ ਕੀਤੀ ਹੈ ਮੈਂ ਗੁਰੂ ਸਾਹਿਬ ਦੇ ਹਿਸਾਬ ਦੀ ਸੇਵਾ ਕਰਾਂਗਾ ਭਾਵੇਂ ਕੋਲ ਕਿਹੜੀ ਸਲਾਹ ਕਿਸੇ ਦੀ ਰਹਿਣੀ ਹੈ ਨਾ ਰਹੇ ਮਹਾਰਾਜਾ ਰਜੀਤ ਸਿੰਘ ਸਾਹਿਬ ਸੰਗੇਜੀ ਉਹ ਗੁਰਦੁਆਰਾ ਸਾਹਿਬ ਜਿਹੜਾ ਬਣਿਆ ਹੋਇਆ ਹੈ ਉੱਤੇ ਸੋਨੇ ਦੇ ਕੜਸ਼ ਲੱਗੇ ਹੋਏ ਹਨ ਤੇ ਅੰਦਰ ਹਰਮੰਦਰ ਸਾਹਿਬ ਨੂੰ ਸਾਹਿਬ ਸਿੰਘ ਜੀ ਸੋਨਾ ਲੱਗਾ ਹੋਇਆ ਹੈ ਮਹਾਰਾਜਾ ਰਜੀਤ ਸਿੰਘ ਨੇ ਉਸੇ ਵਕਰਾਇਆ ਤੇ ਨਾਲ ਇਹ ਚੇਤੇ ਰੱਖੋ ਸਾਡਾ ਅੰਗਿੱਠੀ ਵਾਲੀ ਜਗਾ ਨਹੀਂ ਕਿਸੇ ਨੇ ਬਣਾਉਣੀ ਇਹ ਜਗਾ ਨਹੀਂ ਉਹ ਫਿਰ ਬਣਾਉਣੀ ਇਹ ਚੇਤੇ ਰੱਖੋ ਜਿਹੜਾ ਬਣਾਵੇਗਾ ਉਹ ਵੀ ਕੋਲ ਨਹੀਂ ਰਹੇਗੀ ਐਡੇ ਸਤਗੁਰੂ ਲੋਕ ਆਪਣੇ ਸਰੀਰਾਂ ਦੀਆਂ ਖਾਲਤਾਂ ਵਾਸਤੇ ਅੰਤ ਵੇਲੇ ਦੀਆਂ ਜਗ੍ਹਾ ਲੋਕ ਬਣਾਉਣ ਤੇ ਕਿੰਨੇ ਜਤਨ ਕਰਦੇ ਆ ਪਰ ਗੁਰੂ ਮਹਾਰਾਜ ਸਾਹਿਬ ਨੂੰ ਦੇ ਅੰਤ ਜੋਤੀ ਜੋ ਸਮਾਉਣ ਵਾਲੇ ਥਾਂ ਬਣਾਉਣ ਦੀ ਵੀ ਇੱਛਾ ਨਹੀਂ ਐਡੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨਰਲੇ ਬਹਾਨਾ ਜਿਨ੍ਹਾਂ ਦੇ ਅੰਦਰ ਕੋਈ ਇੱਛਾ ਨਹੀਂ ਇਹੋ ਹੀ ਗੱਲ ਹੋਈ ਸਾਹਿਬ ਸੰਗੇ ਜੀ ਜਿਸ ਵਕਤ ਅੰਗਰੇਜ਼ ਆਏ ਹਨ ਉਸ ਵਕਤ ਅੰਗਰੇਜ਼ਾਂ ਨੇ ਮਹਾਰਾਜ ਜੀ ਸਨ ਨੂੰ ਕਿਹਾ ਕਿ ਅਸੀਂ ਉਹ ਗੁਰਦੁਆਰਾ ਬਣਾਉਣਾ ਹੈ ਮਹਾਰਾਜ ਨੇ ਕਿਹਾ ਕੋਲਾਂ ਕਿਹੜੀਆਂ ਰਹਿੰਦੀਆਂ ਕਿਸੇ ਦੀਆਂ ਤੁਹਾਥੋਂ ਮੈਂ ਕਿਉਂ ਸੇਵਾ ਕਰਾਵਾਂ ਮੈਂ ਜਿੱਥੇ ਹੋਰ ਗੁਰਦਾਰਾ ਦੀ ਸੇਵਾ ਕੀਤੀ ਹੈ ਮੈਂ ਗੁਰੂ ਸਾਹਿਬ ਦੇ ਹਿਸਾਬ ਦੀ ਸੇਵਾ ਕਰਾਂਗਾ ਭਾਵੇਂ ਕੋਲ ਕਿਹੜੀ ਸਲਾਹ ਕਿਸੇ ਦੀ ਰਹਿਣੀ ਨਾ ਰਹੇ ਮਹਾਰਾਜਾ ਰਜੀਤ ਸਿੰਘ ਸਾਹਿਬ ਸੰਗੇ ਜੀ ਉਹ ਗੁਰਦਾਰਾ ਸਾਹਿਬ ਜਿਹੜਾ ਬਣਿਆ ਹੋਇਆ ਹੈ ਉੱਤੇ ਸੋਨੇ ਦੇ ਕਲਸ਼ ਲੱਗੇ ਹੋਏ ਹਨ ਤੇ ਅੰਦਰ ਹਰਮੰਦਰ ਸਾਹਿਬ ਨੂੰ ਸਾਹਿਬ ਸੰਗੇ ਜੀ ਸੋਨਾ ਲੱਗਾ ਹੋਇਆ ਹੈ ਮਹਾਰਾਜਾ ਰਜੀਤ ਸਿੰਘ ਨੇ ਸੇਵਾ ਕਰਾਈ ਉਹ ਸੇਵਾ ਕਰਾਉਣ ਤੋਂ ਬਾਅਦ ਮਹਾਰਾਜਾ ਸੰਦਰਸ਼ਨ ਕਰਨ ਆਇਆ ਹਯੂਰ ਸਾਹਿਬ ਦੇ ਦਰਸ਼ਨ ਕਰਕੇ ਨਿਹਾਲ ਹੋਇਆ ਪ੍ਰਸੰਨ ਹੋਇਆ ਇਸ ਪ੍ਰਕਾਰ ਸਾਧ ਸੰਗਤ ਜੀ ਦੇਪੋ ਦੁਨੀਆ ਦੇ ਅੰਦਰ ਗੁਰੂ ਸਾਹਿਬ ਐਡੇ ਅਚਾਹ ਹਨ ਕਹਿੰਦੇ ਸਾਡਾ ਅੰਤ ਵਾਲਾ ਥਾਂ ਵੀ ਨਾ ਕੋਈ ਬਣਾਵੋ ਇਹ ਸਿੱਖ ਐਸੇ ਆ ਕਹਿੰਦੇ ਸਰਬੰਸ ਕਿਹੜਾ ਰਹਿਣੀ ਹੈ ਦੁਨੀਆ 'ਚ ਸਰਬੰਸ ਆਪਣੀ ਬਾਹਰ ਕੇ ਵੀ ਗੁਰੂ ਸਾਹਿਬ ਦੇ ਯਾਦਗਾਰਾਂ ਨੂੰ ਕਾਇਮ ਰੱਖਦੇ ਇਹ ਹੈ ਸਿੱਖਾਂ ਦਾ ਪਿਆਰ ਗੁਰੂ ਸਾਹਿਬ ਦੇ ਨਾਲ 100 ਸਾਲ ਸੰਗਤ ਜੀ ਗੁਰੂ ਮਾਰਾ ਸਾਹਿਬ ਸੱਚੇ ਪਾਤਸ਼ਾਹ ਉਸ ਵਕਤ ਕਨਾਤ ਦੇ ਬੂਹੇ ਤੇ ਸਾਰੀ ਸੰਗਤ ਨੂੰ ਕਿਹਾ ਇੱਥੇ ਬੈਠ ਕੇ ਕੀਰਤਨ ਕਰੋ ਆਪ ਮਹਾਰਾਜ ਇਹ ਚਨਣ ਦੀ ਚਿਖਾ ਜਿਹੜੀ ਬਣੀ ਸੀ 100 ਮਣ ਚਨਣ ਦੀ ਚਿਖਾ ਸੀ ਉਹਦੇ ਤੇ ਵੀਰ ਅਸਨ ਹੋ ਕੇ ਬੈਠ ਕੇ ਸ਼ਾਸਰ ਪਹਿਰੇ ਹੋਏ ਸਤਿਗੁਰੂ ਜੀ ਦੇ ਉਸ ਵਕਤ ਸਾਰ ਸੰਗਤ ਜੀ ਅਗਨੀ ਕਿਵੇਂ ਲੱਗ ਸਕਦੀ ਸੀ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਦੇ ਜਿੱਥੇ ਨੂੰ ਸੰਗਤ ਨੂੰ ਆਗਿਆ ਹੋਈ ਉਸ ਵੇਲੇ ਸੰਗਤ ਕੋਈ ਇੱਥੇ ਨੂੰ ਸਾਦ ਸੰਗਤ ਜੀ ਅਗਨੀ ਲਾਉਂਦੀ ਸੀ ਮਰਖਾ ਨਹੀਂ ਸੀ ਕਿਸੇ ਨੂੰ ਉਸ ਵੇਲੇ ਸਾਦ ਸੰਗਤ ਜੀ ਫਿਰ ਗੁਰੂ ਸਾਹਿਬ ਦਾ ਹੁਕਮ ਮੰਨ ਕੇ ਭਾਈ ਸੰਤੋਖ ਸਿੰਘ ਨੇ ਅਗਨੀ ਲਾਈ ਨੂੰ ਅਗਨੀ ਲਾਈ ਅਗਨੀ ਲੱਗੀ ਤੋਂ ਸਾਦ ਸੰਗਤ ਜੀ ਉਹ ਸਾਰੀ ਜਿਹੜੀ ਅੱਗ ਸੀ ਉਹ ਚਿਖਾ ਸੜ ਕੇ ਸੁਆਹ ਹੋ ਗਈ ਤੇ ਮਹਾਰਾਜ ਇੱਕ ਵੀ ਰੋਮ ਨੂੰ ਸੇਕ ਨਹੀਂ ਲੱਗਾ ਉਸੇ ਤਰ੍ਹਾਂ ਬੈਠੇ ਰਹੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਪਾਸਿਓਂ ਉਸ ਵਕਤ ਸਾਦ ਸੰਗਤ ਜੀ ਹੁਕਮ ਕੀਤਾ ਕਿ ਭਾਈ ਸੰਤੋਖ ਸਿੰਘ ਜੀ ਇੱਥੇ ਰਹੇ ਬਾਕੀ ਦੇ ਸੰਗਤਾਂ ਨੂੰ ਆਪਣੇ ਦੇਸ਼ਾਂ ਨੂੰ ਚਲੇ ਜਾਓ ਤੇ ਧਰਮ ਦਾ ਪ੍ਰਚਾਰ ਕਰੋ ਧਰਮ ਦਾ ਜੁੱਧ ਕਰੋ ਮੁਲਕ ਦੇ ਅੰਦਰ ਗਰੀਬਾਂ ਦੀ ਰੱਖਿਆ ਕਰੋ ਇਹ ਵਚਨ ਕੀਤੇ ਇੱਥੇ ਲੰਗਰ ਚੱਲਦੇ ਪੇਸ਼ਾ ਜਗਾ ਨਾ ਬਣੇ ਇਹ ਵਚਨ ਕਰਕੇ ਗੁਰੂ ਮਾਰਾ ਸਾਹਿਬ ਸਾਹਿਬ ਸੰਗੇਜੀ ਉਸ ਵਕਤ ਗਰੀਬ ਨਵਾਜ ਜੀ ਨੇ ਆਪਣੀ ਜੋਗ ਸ਼ਕਤੀ ਦੇ ਨਾਲ ਅਗਨੀ ਦਸਵੇਂ ਦਵਾਰ ਵਿੱਚੋਂ ਕੱਢੀ ਉਸ ਅਗਨੀ ਦੇ ਨਾਲ ਚਿਖਾ ਜਿਹੀ ਸੀ ਸਾਹਿਬ ਸੰਗੇਜੀ ਲੱਟ ਲੱਟ ਕਰਕੇ ਮੱਜਣ ਲੱਗੀ ਤੇ ਆਪ ਜੋਗੀ بادشاہ ਆਕਾਸ਼ ਦੇ ਮਾਰਗ ਪੰਜ ਘੋੜਿਆਂ ਨੂੰ ਮਾਰੇ ਸਾਨੂੰ ਕਿਹਾ ਸੀ ਇਹਨਾਂ ਨੂੰ ਭਾਈ ਸਾਰੇ ਤੇ ਕਾਠੀਆਂ ਪਾ ਦਿਆ ਉਹ ਪੰਜਾਂ ਘੋੜਿਆਂ ਤੇ ਤਵੇਲੇ ਦੀ ਕਾਠੀਆਂ ਪਾ ਖੜੇ ਕੀਤੇ ਸੀ ਇੱਕ ਘੋੜਾ ਵੀ ਜਿਹਦੇ ਤੇ ਗੁਰੂ ਸਾਹਿਬ ਦੀ ਖਾਸ ਸਵਾਰੀ ਦਾ ਖਿਆਲ ਰੱਖਦੇ ਸੀ ਉਹ ਕਮੈਦ ਘੋੜਾ ਸੀ ਜਿਹਦੇ ਘੋੜੇ ਦੇ ਅੰਦਰ ਕਾਲੇ ਰੰਗ ਦਾ ਭਾਂ ਪੈਦਾ ਸੀ ਅਜਿਹੇ ਘੋੜੇ ਜਿਹੜਾ ਸੀ ਅਲੋਪ ਹੋ ਗਿਆ ਤਵੇਲੇ ਦੇ ਵਿੱਚੋਂ ਤੇ ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਬ੍ਰਹਮਾਰੂ ਜਿਨੇ ਸਾਰੇ ਗੁਰੂ ਸਾਹਿਬ ਨੂੰ ਤੱਕਦੇ ਆਕਾਸ਼ 'ਚ ਵਿਵਾਨਾਂ ਦਾ ਚਾਨਣੀ ਚਾਨਣੀ ਪ੍ਰਕਾਸ਼ ਹੋ ਰਿਹਾ ਹੈ ਗੁਰੂ ਮਹਾਰਾਜ ਸਾਹਿਬ ਜੀ ਉਹਨਾਂ ਦੇ ਵਿੱਚ ਆਪ ਜਿਸ ਵਕਤ ਪੁੱਜੇ ਗਰੀਬ ਨਿਵਾਜ ਤੇ ਸਾਰਿਆਂ ਨੂੰ ਮਹਾਰਾਜ ਦਾ ਨਿਜਮ ਸੀਨਾ ਸਾਰਿਆਂ ਨੂੰ ਗੁਰੂ ਸਾਹਿਬ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੁਲਾਈ ਇਸ ਪ੍ਰਕਾਰ ਗੁਰੂ ਸਾਹਿਬ ਜੀ ਨੂੰ ਸਾਰਿਆਂ ਦੀ ਫਤਿਹ ਪ੍ਰਵਾਨ ਕਰਕੇ ਵਿਵਾਨ ਦੇ ਤੇ ਚੜ ਕੇ ਜਿੱਥੋਂ ਜਿੱਥੋਂ ਤੱਕ ਇਹਦੀ ਗੰਮਤਾ ਸੀ ਉੱਥੋਂ ਤੱਕ ਸਾਰੇ ਪਹੁੰਚੇ ਜਿੱਥੇ ਨਹੀਂ ਕਿਹਦੀ ਗੰਮਤਾ ਸੀ ਆ ਤੂੰ ਚਾ ਕਾਂਗਾ ਦਰਵਾਣਾ ਬ੍ਰਹਮਾ ਬ੍ਰਹਮ ਲੋਕਾ ਕ ਕਰ ਰਹਾ ਬਾਕੀ ਦੇ ਦੇਵਤੇ ਆਪੋ ਆਪਣੇ ਲੋਕਾ ਕ ਰहे ਫੇਰ ਮਾਰਾ ਸਾਦਾ ਸਤੰਤੁਰ ਜਿਹੜਾ ਵਿਵਾਨ ਸੀ ਉਹ ਸੱਜ ਖੰਡ ਵਿੱਚ ਜਾ ਰਿਹਾ